ਇਸ ਵੇਲੇ ਦੀ ਅਹਿਮ ਤੇ ਸਭ ਤੋਂ ਵੱਡੀ ਖਬਰ ਕਿਸਾਨੀ ਅੰਦੋਲਨ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਲਗਾਤਾਰ ਪੰਜਾਬ ਦੀਆਂ ਸੜਕਾਂ ਦੇ ਉੱਤੇ, ਦਿੱਲੀ ਦੀਆਂ ਸੜਕਾਂ ਦੇ ਉੱਤੇ ਕਿਸਾਨੀ ਅੰਦੋਲਨ ਜੋ ਚੱਲਿਆ, ਭਾਵੇਂ ਕਿ ਪਹਿਲਾਂ ਜੋ ਤੇਰਾਂ ਮਹੀਨੇ ਚੱਲਿਆ ਅੰਦੋਲਨ ਤੇ ਹੁਣ ਜੋ ਤੇਰਾਂ ਮਹੀਨੇ ਅੰਦੋਲਨ ਚੱਲਿਆ, ਇਸ ਅੰਦੋਲਨ ਤੋਂ ਬਾਅਦ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਭੇਜੀ ਆ। ਪੰਜਾਬ ਦੇ ਚੀਫ ਸੈਕਟਰੀ ਨੂੰ ਚਿੱਠੀ ਭੇਜ ਕੇ ਕਿਹਾ ਕਿ ਜੋ ਕਿਸਾਨੀ ਅੰਦੋਲਨ ਕਰਕੇ ਨੁਕਸਾਨ ਹੋਇਆ, ਜੋ ਟੋਲ ਪਲਾਜ਼ੇ ਬੰਦ ਰਹੇ, ਟੋਲ ਪਲਾਜ਼ੇ ਫ੍ਰੀ ਕੀਤੇ ਹੋਏ ਸੀ, ਉਹਨਾਂ ਦਾ ਵਿੱਚ ਜੋ ਨੁਕਸਾਨ ਹੋਇਆ ਤਾਂ ਘਾਟਾ ਪਿਆ ਸੋਲਾਂ ਸੌ ਅਠੱਤੀ ਕਰੋੜ ਰੁਪਏ ਦਾ, ਤਾਂ ਉਸ ਘਾਟੇ ਦੀ ਭਰਪਾਈ ਹੁਣ ਪੰਜਾਬ ਸਰਕਾਰ ਕਰੇ। ਤਾਂ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਸਰਕਾਰ ਨੂੰ ਚਿੱਠੀ ਲਿਖ ਦਿੱਤੀ ਆ, ਸੋਲਾਂ ਸੌ ਅਠੱਤੀ ਕਰੋੜ ਰੁਪਏ ਦਾ ਘਾਟਾ ਪਿਆ ਕਿਸਾਨੀ ਅੰਦੋਲਨ ਦੇ ਵਿੱਚ, ਇਸ ਦੀ ਭਰਪਾਈ ਕਹਿੰਦੇ ਪੰਜਾਬ ਸਰਕਾਰ ਕਰੇਗੀ। ਤਾਂ ਪੰਜਾਬ ਸਰਕਾਰ ਦੇ ਵੱਲੋਂ ਵੀ ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਵੀ ਜਵਾਬ ਦੇ ਦਿੱਤਾ, ਕਹਿੰਦੇ ਮੰਗਾਂ ਕਿਸਾਨਾਂ ਦੀਆਂ ਕੇਂਦਰ ਦੇ ਨਾਲ ਸੰਬੰਧਿਤ ਨੇ, ਤਾਂ ਫਿਰ ਪੰਜਾਬ ਸਰਕਾਰ ਕਿਉਂ ਇਸ ਘਾਟੇ ਦੀ ਭਰਪਾਈ ਕਰੇ? ਕੇਂਦਰ ਦੇ ਨਾਲ ਮੰਗਾਂ ਨੇ, ਕੇਂਦਰ ਇਸ ਘਾਟੇ ਦੀ ਭਰਪਾਈ ਕਰੇ। ਤਾਂ ਹੁਣ ਕਿਸਾਨੀ ਅੰਦੋਲਨ ਦੁਬਾਰਾ ਤੋਂ ਚਰਚਾ ਦੇ ਵਿੱਚ ਆ ਚੁੱਕਿਆ। ਦੱਸ ਦਈਏ ਕਿ ਪਹਿਲਾਂ ਵੀ ਜਿਹੜਾ ਕਿਸਾਨੀ ਅੰਦੋਲਨ ਚੱਲਿਆ ਤੇਰਾਂ ਮਹੀਨੇ, ਜੋ ਦਿੱਲੀ ਦੀਆਂ ਬਰੂਹਾਂ ਦੇ ਉੱਤੇ ਚੱਲਿਆ ਸੀ, ਤੇ ਹੁਣ ਤੇਰਾਂ ਮਹੀਨੇ ਚੱਲਿਆ ਪੰਜਾਬ ਹਰਿਆਣਾ ਬਾਰਡਰਾਂ ਦੇ ਉੱਤੇ। ਤਾਂ ਤੇਰਾਂ ਮਹੀਨੇ ਪਹਿਲਾਂ ਅੰਦੋਲਨ ਚੱਲਿਆ ਸੀ, ਉਸ ਦੇ ਵਿੱਚ ਐਮਐਸਪੀ ਦਾ ਗਰੰਟੀ ਕਾਨੂੰਨ ਦੀ ਵੀ ਮੰਗ ਸੀ ਤੇ ਤਿੰਨ ਖੇਤੀ ਕਾਨੂੰਨ ਰੱਦ ਕਰਵਾਉਣ ਦੀ ਮੰਗ ਨੂੰ ਲੈ ਕੇ ਉਹ ਅੰਦੋਲਨ ਛਿੜਿਆ ਸੀ। ਤਾਂ ਤਿੰਨ ਖੇਤੀ ਕਾਨੂੰਨ ਤਾਂ ਰੱਦ ਹੋ ਗਏ ਸੀ, ਕਿਸਾਨਾਂ ਦੀ ਵੱਡੀ ਜਿੱਤ ਹੋ ਗਈ ਸੀ, ਪਰ ਇਸ ਦੇ ਵਿੱਚ ਜਿਹੜੇ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਬਣਵਾਉਣ ਦੀ ਕਿਸਾਨ ਮੰਗ ਕਰ ਰਹੇ ਸੀ, ਤਾਂ ਉਹਨਾਂ ਨੂੰ ਟਾਲ ਦਿੱਤਾ ਗਿਆ, ਜਾਂ ਕਹਿ ਲਈਏ ਕਿ ਉਹਨਾਂ ਨੂੰ ਬਰਗਲਾ ਕੇ ਕਹਿ ਦਿੱਤਾ ਗਿਆ ਕਿ ਅਸੀਂ ਥੋੜੇ ਦਿਨਾਂ ਦੇ ਬਾਅਦ ਇਹ ਐਮਐਸਪੀ ਦਾ ਲੀਗਲ ਗਰੰਟੀ ਕਾਨੂੰਨ ਦਾ ਨੋਟੀਫਿਕੇਸ਼ਨ ਜਾਰੀ ਕਰ ਦਵਾਂਗੇ, ਲਾਗੂ ਕਰ ਦੇਵਾਂਗੇ। ਪਰ ਕਿਸਾਨਾਂ ਨੇ ਭਰੋਸਾ ਕਰ ਲਿਆ, ਅੰਦੋਲਨ ਖਤਮ ਕਰ ਦਿੱਤਾ, ਵੱਡੀ ਜਿੱਤ ਹੋ ਗਈ। ਤਾਂ ਫਿਰ ਅੰਦੋਲਨ ਖਤਮ ਹੋਣ ਤੋਂ ਬਾਅਦ ਕਿਸਾਨਾਂ ਦਾ ਭਰੋਸਾ ਵੀ ਟੁੱਟਿਆ, ਐਮਐਸਪੀ ਦਾ ਰੇੜਕਾ ਉਹ ਇਸੇ ਤਰੀਕੇ ਨਾਲ ਚੱਲਦਾ ਰਿਹਾ, ਪਰ ਦੁਬਾਰਾ ਤੋਂ ਕਿਸਾਨ ਜਿਹੜੇ ਨੇ ਉਹ ਮੋਰਚਾ ਲਾ ਕੇ ਬੈਠੇ ਸੀ। ਹੁਣ ਤੇਰਾਂ ਫਰਵਰੀ ਦੋ ਹਜ਼ਾਰ ਚੌਵੀ ਤੋਂ ਹਰਿਆਣਾ ਟੱਪਣ ਨਹੀਂ ਦਿੱਤਾ ਗਿਆ ਕਿਸਾਨਾਂ ਨੂੰ, ਕਿਸਾਨਾਂ ਦੇ ਉੱਤੇ ਤਸ਼ੱਦਦ ਹੋਇਆ, ਪਾਣੀ ਦੀਆਂ ਬੁਛਾੜਾਂ ਮਾਰੀਆਂ, ਹੰਝੂ ਗੈਸ ਦੇ ਗੋਲੇ ਮਾਰੇ, ਕਈ ਕਿਸਾਨ ਸ਼ਹੀਦ ਹੋਏ, ਇੱਕ ਨੌਜਵਾਨ ਦੇ ਗੋਲੀ ਲੱਗੀ ਖਨੌਰੀ ਬਾਰਡਰ ਦੇ ਉੱਤੇ, ਸ਼ੁਭਕਰਨ ਸਿੰਘ ਉਹ ਵੀ ਸ਼ਹੀਦ ਹੋਇਆ। ਤਾਂ ਆਖਰਕਾਰ ਤੇਰਾਂ ਮਹੀਨੇ ਜਦੋਂ ਅੰਦੋਲਨ ਚੱਲਦੇ ਹੋਏ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋਇਆ ਸੀ, ਮੀਟਿੰਗਾਂ ਹੋ ਰਹੀਆਂ ਸੀ, ਇੱਕ ਤੋਂ ਬਾਅਦ ਇੱਕ ਮੀਟਿੰਗ ਹੋ ਰਹੀ ਸੀ, ਕੇਂਦਰ ਦੇ ਮੰਤਰੀ ਵੀ ਮੀਟਿੰਗ ਦੇ ਵਿੱਚ ਸ਼ਾਮਿਲ ਹੁੰਦੇ ਸੀ, ਪੰਜਾਬ ਸਰਕਾਰ ਦੇ ਮੰਤਰੀ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਹੁੰਦੇ ਸੀ। ਪਰ ਆਖਰਕਾਰ ਉੱਨੀ ਮਾਰਚ ਦਾ ਦਿਨ ਮੀਟਿੰਗ ਦੇ ਲਈ ਕਿਸਾਨਾਂ ਨੂੰ ਬੁਲਾ ਲਿਆ ਗਿਆ, ਮੀਟਿੰਗ ਹੋਈ, ਅਗਲੀ ਤਰੀਕ ਦੇ ਦਿੱਤੀ ਚਾਰ ਮਈ। ਪਰ ਜਦੋਂ ਹੀ ਮੀਟਿੰਗ ਦੇ ਵਿੱਚੋਂ ਕਿਸਾਨ ਵਾਪਸ ਆਪਣੇ ਅੰਦੋਲਨਾਂ ਦੇ ਵਿੱਚ ਜਾ ਰਹੇ ਸੀ, ਤਾਂ ਉਸ ਵੇਲੇ ਪੰਜਾਬ ਦੀ ਪੁਲਿਸ ਨੇ ਕਿਸਾਨਾਂ ਨੂੰ ਗ੍ਰਿਫਤਾਰ ਕਰ ਲਿਆ।
ਤੇ ਦੂਜੇ ਪਾਸੇ ਗ੍ਰਿਫਤਾਰ ਕਰਨ ਤੋਂ ਬਾਅਦ ਫਿਰ ਅੰਦੋਲਨ ਜਿੱਥੇ ਚੱਲ ਰਹੇ ਸੀ ਉੱਥੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਪਹੁੰਚ ਗਈ। ਪੁਲਿਸ ਨੇ ਉਹਨਾਂ ਕਿਸਾਨਾਂ ਨੂੰ ਕਹਿ ਦਿੱਤਾ ਸਿੱਧਾ ਦੋ ਸ਼ਬਦਾਂ ਦੇ ਵਿੱਚ ਕਿ ਜਾਂ ਤਾਂ ਫਿਰ ਸਾਡੇ ਨਾਲ ਜਾਣ ਨੂੰ ਤਿਆਰ ਹੋ ਜਾਓ ਜਾਂ ਫਿਰ ਆਪਣਾ ਸਮਾਨ ਚੱਕ ਕੇ ਆਪਣੇ ਘਰਾਂ ਨੂੰ ਨਿਕਲ ਜਾਓ। ਕਈ ਕਿਸਾਨ ਡਰਦੇ ਮਾਰੇ ਘਰੇ ਚਲੇ ਗਏ, ਕਈ ਫਿਰ ਕਿਸਾਨ ਜਿਹੜੇ ਜਿੱਦ ਕਰ ਰਹੇ ਸੀ, ਜੋ ਅੜੇ, ਉਹਨਾਂ ਨੂੰ ਡਿਟੇਨ ਕਰ ਲਿਆ, ਬੱਸਾਂ ਦੇ ਵਿੱਚ ਭਰ ਲਿਆ, ਉਹਨਾਂ ਦੀ ਗ੍ਰਿਫਤਾਰੀ ਕਰ ਲਈ। ਕਾਫੀ ਸਮੇਂ ਬਾਅਦ ਜਿਹੜੇ ਕਿਸਾਨ ਫਿਰ ਆਖਰਕਾਰ ਜੇਲ੍ਹਾਂ ਦੇ ਵਿੱਚੋਂ ਬਾਹਰ ਆਏ ਤੇ ਉੱਥੋਂ ਕਿਸਾਨਾਂ ਦੇ ਜੋ ਅੰਦੋਲਨ ਚੱਲ ਰਹੇ ਸੀ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ, ਉਹਨਾਂ ਅੰਦੋਲਨਾਂ ਨੂੰ ਖਤਮ ਕਰ ਦਿੱਤਾ। ਕਿਹਾ ਕਿ ਇਸ ਦੇ ਨਾਲ ਆਵਾਜਾਈ ਪ੍ਰਭਾਵਿਤ ਹੁੰਦੀ ਸੀ, ਇਸ ਦੇ ਨਾਲ ਵਪਾਰੀਆਂ ਦਾ ਵੱਡਾ ਨੁਕਸਾਨ ਹੋ ਰਿਹਾ ਸੀ, ਲੋਕ ਤੰਗ ਹੋ ਰਹੇ ਸੀ, ਸੜਕਾਂ ਰੁਕੀਆਂ ਹੋਈਆਂ ਸੀ, ਬੜਾ ਗੇੜ ਪਾ ਕੇ ਲੋਕਾਂ ਨੂੰ ਜਾਣਾ ਪੈਂਦਾ ਸੀ, ਵਪਾਰ ਦੇ ਵਿੱਚ ਘਾਟਾ ਪੈ ਰਿਹਾ ਸੀ। ਤਾਂ ਸ਼ੰਭੂ ਬਾਰਡਰ ਖਾਲੀ ਕਰਵਾ ਦਿੱਤਾ, ਖਨੌਰੀ ਬਾਰਡਰ ਖਾਲੀ ਕਰਵਾ ਦਿੱਤਾ ਤੇ ਕਿਸਾਨਾਂ ਦਾ ਸਮਾਨ ਸੀ ਜਿਹੜਾ ਉਹ ਰੁਲਦਾ ਹੋਇਆ ਨਜ਼ਰ ਆਇਆ, ਟਰਾਲੀਆਂ ਤੱਕ ਚੋਰੀ ਹੋ ਗਈਆਂ। ਹੌਲੀ ਹੌਲੀ ਕਰਕੇ ਹੁਣ ਤੱਕ ਵੀ ਟਰਾਲੀਆਂ ਕਈ ਅਜਿਹੀ ਨੇ ਜਿਹੜੀਆਂ ਕਿਸਾਨਾਂ ਦੀ ਮਿਲੀਆਂ ਨਹੀਂ ਆ। ਤਾਂ ਬਹੁਤ ਜ਼ਿਆਦਾ ਇੱਥੇ ਨੁਕਸਾਨ ਕਿਸਾਨਾਂ ਦਾ ਹੋਇਆ। ਪਰ ਹੁਣ ਕੇਂਦਰ ਸਰਕਾਰ ਕਹਿੰਦਾ ਜਿਹੜਾ ਕਿਸਾਨੀ ਅੰਦੋਲਨ ਕਰਕੇ ਟੋਲ ਬੰਦ ਰਹੇ, ਟੋਲ ਫ੍ਰੀ ਕਰਵਾ ਦਿੱਤੇ ਗਏ, ਉਹਨਾਂ ਦੇ ਉੱਤੇ ਨੁਕਸਾਨ ਜਿਹੜਾ ਹੋਇਆ ਸੋਲਾਂ ਸੌ ਅਠੱਤੀ ਕਰੋੜ ਰੁਪਏ ਦਾ ਘਾਟਾ ਪਿਆ, ਤਾਂ ਉਸ ਦਾ ਨੁਕਸਾਨ ਦੀ ਭਰਪਾਈ ਜਿਹੜੀ ਪੰਜਾਬ ਸਰਕਾਰ ਕਰੇ। ਤਾਂ ਹੁਣ ਕੀ ਪੰਜਾਬ ਸਰਕਾਰ ਇਹਨਾਂ ਦੀ ਭਰਪਾਈ ਕਰੇਗੀ ਜਾਂ ਫਿਰ ਕੇਂਦਰ ਸਰਕਾਰ ਕੋਈ ਹੋਰ ਰਸਤਾ ਇਖਤਿਆਰ ਕਰਦਾ? ਤੇ ਦੂਜੇ ਪਾਸੇ ਜੇਕਰ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਆਪਸ ਦੇ ਵਿੱਚ ਜਿਹੜੀਆਂ ਮਿਲ ਕੇ ਕਿਸਾਨਾਂ ਦੇ ਨਾਲ ਮੀਟਿੰਗਾਂ ਚੱਲ ਰਹੀਆਂ ਸੀ, ਉਹ ਮੀਟਿੰਗਾਂ ਜਿਹੜੀਆਂ ਹੁਣ ਦੁਬਾਰਾ ਹੋਣਗੀਆਂ, ਕਦੋਂ ਹੋਣਗੀਆਂ ਤੇ ਮੀਟਿੰਗਾਂ ਦੇ ਵਿੱਚ ਜਾਣ ਦੇ ਲਈ ਕਿਸਾਨ ਹੁਣ ਭਰੋਸਾ ਕਰਨਗੇ ਜਾਂ ਨਹੀਂ ਕਰਨਗੇ, ਇਹ ਦੇਖਣ ਵਾਲੀ ਗੱਲ ਹੈ। ਪਰ ਵੱਡਾ ਸਵਾਲ ਇਹ ਆ ਕਿ ਆਖਰਕਾਰ ਹੁਣ ਕਿਸਾਨ ਉਹਨਾਂ ਮੀਟਿੰਗਾਂ ਦੇ ਵਿੱਚ ਜਾਣ ਦੇ ਲਈ ਸਰਕਾਰਾਂ ਤੇ ਵਿਸ਼ਵਾਸ ਕਰਨਗੇ ਜਾਂ ਨਹੀਂ, ਕਿਉਂਕਿ ਪਹਿਲਾਂ ਵਿਸ਼ਵਾਸ ਕੀਤਾ ਪਰ ਵਿਸ਼ਵਾਸਘਾਤ ਹੋਇਆ। ਆਖਰ ਕਿਸਾਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਦੇ ਨਾਲ ਨੇ, ਤਾਂ ਪ੍ਰਵਾਨ ਕਦੋਂ ਹੋਣਗੀਆਂ? ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਜਿਹੜਾ ਖਤਮ ਕਰ ਦਿੱਤਾ, ਮਰਨ ਵਰਤ ਤੇ ਬੈਠੇ ਸੀ ਇੱਕ ਸੌ ਬੱਤੀ ਦਿਨ ਮਰਨ ਵਰਤ ਤੇ ਬੈਠ ਕੇ ਮਰਨ ਵਰਤ ਖਤਮ ਕਰ ਦਿੱਤਾ। ਕੀ ਇਹ ਲੜਾਈ ਹੁਣ ਕਹਿੰਦੇ ਭੁੱਖੇ ਰਹਿ ਕੇ ਨਹੀਂ ਬਲਕਿ ਤਕੜੇ ਹੋ ਕੇ ਲੜਨ ਦੀ ਜ਼ਰੂਰਤ ਆ, ਤਾਂ ਮਰਨ ਵਰਤ ਖਤਮ ਕਰ ਦਿੱਤਾ। ਦੁਬਾਰਾ ਤੋਂ ਜਿਹੜੇ ਹੁਣ ਕਿਸਾਨ ਰਣਨੀਤੀਆਂ ਉਲੀਕ ਰਹੇ ਨੇ, ਜਿੱਥੇ ਵੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਕੋਈ ਮੰਤਰੀ ਜਾਂਦਾ, ਕੋਈ ਵਿਧਾਇਕ ਜਾਂਦਾ, ਕੋਈ ਮੁੱਖ ਮੰਤਰੀ ਜਿਹੜੇ ਨੇ ਪੰਜਾਬ ਦੇ ਭਗਵੰਤ ਮਾਨ ਉਹ ਜਾਂਦੇ ਨੇ, ਤਾਂ ਉਹਨਾਂ ਦਾ ਵਿਰੋਧ ਕਰ ਰਹੇ ਨੇ। ਵਿਰੋਧ ਕਿਸ ਤਰੀਕੇ ਨਾਲ? ਸ਼ਾਂਤਮਈ ਢੰਗ ਦੇ ਨਾਲ ਸਵਾਲ ਪੁੱਛ ਰਹੇ ਨੇ ਕਿ ਆਖਰ ਪੰਜਾਬ ਦੇ ਵਿੱਚ ਅਸੀਂ ਬੈਠੇ ਸੀ, ਆਖਰ ਸਾਡੇ ਨਾਲ ਅਜਿਹਾ ਵਤੀਰਾ ਕਿਉਂ ਕੀਤਾ? ਤਾਂ ਪਰ ਦੂਜੇ ਪਾਸੇ ਪੰਜਾਬ ਸਰਕਾਰ ਨੂੰ ਕੇਂਦਰ ਦੇ ਵੱਲੋਂ ਵੀ ਇਹ ਝਟਕਾ ਦੇ ਦਿੱਤਾ ਗਿਆ, ਜੋ ਚਿੱਠੀ ਭੇਜੀ ਆ, ਚਿੱਠੀ ਦੇ ਵਿੱਚ ਕਹਿ ਦਿੱਤਾ ਗਿਆ ਕਿ ਪੰਜਾਬ ਸਰਕਾਰ ਹੁਣ ਇਸ ਨੁਕਸਾਨ ਦੀ ਭਰਪਾਈ ਕਰੇਗੀ। ਆਖਰ ਕਿਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲਾ ਗਰਮਾਉਂਦਾ, ਦੇਖਣ ਵਾਲੀ ਗੱਲ ਹੈ।